1 ਕਨਾਲ ਦੇ ਵਿੱਚੋਂ 12 ਲੱਖ ਰੁਪਈਆ ਕਮਾ ਰਿਹਾ ਆ ਬੰਦਾ ਗੋਭੀ ਦੀ ਪਨੀਰੀ ਤੋਂ। ਜਿਹੜੇ ਕਹਿੰਦੇ ਸੀ ਝੂਠ ਆ, ਝੂਠ ਆ, ਝੂਠ ਨਹੀਂ ਬਾਈ, ਸੱਚ ਆ। ਆ ਤੁਹਾਨੂੰ ਲੈ ਕੇ ਆ ਗਿਆ, ਬੂਟਾ ਤਿਆਰ ਖੜਾ। ਬਾਈ ਗੁਰਵਿੰਦਰ, ਸੱਚ ਗੱਲ ਆ ਬਾਈ?
ਇਹ ਬਈ ਸੱਚ ਵੀ ਹੈ ਤੇ ਝੂਠ ਵੀ ਹੈ।
ਉਹ ਕਿਵੇਂ ਬਾਈ?
ਜੇ ਸਿਰੇ ਚੜ ਗਈ ਤਾਂ ਸੱਚ ਹੈ, ਜੇ ਖਰਾਬ ਹੋ ਗਈ ਹੈ।
ਹਾਂ, ਫਿਰ ਝੂਠ ਆ। ਫਿਰ ਨੁਕਸਾਨ ਵੀ ਹੈ ਬਾਈ ਬਹੁਤ ਤਗੜਾ ਹਨਾ।
ਫਿਰ ਨੁਕਸਾਨ ਵੀ 3-4 ਲੱਖ ਦਾ।
3-4 ਲੱਖ ਦਾ ਵੀ ਪੈ ਗਿਆ ਇਹ ਚ।
ਹਾਂ ਬਈ।
ਤੇ ਵੇਚਣਾ 1 ਰੁਪਈਆ, ਤੇ 12 ਲੱਖ ਬੂਟਾ 12 ਲੱਖ ਦਾ।
1 ਰੁਪਏ ਦਾ ਇੱਕ ਬੂਟਾ ਬਈ।
ਇਹ ਗੱਲ ਤਾਂ ਸੱਚ ਹੈ ਨਾ, ਜੇ ਵਿਕਦੀ ਹੈ ਉਹਨੇ ਲੱਖ ਦੇ ਆ।
ਹਾਂ, ਜਿੰਨੇ ਬੂਟੇ, ਗੱਲ ਸਹੀ ਹੈ, ਜਿੰਨੇ ਬੂਟੇ ਉਨੇ ਲੱਖ ਦੇ ਬਈ। ਤੇ ਜੇ ਸਿਰੇ ਚੜ ਗਏ ਤਾਂ ਪੌਂ 12, ਤੇ ਜੇ ਨਾ ਸਿਰੇ ਚੜੇ ਫਿਰ ਘਰੋਂ ਡੰਡਾ।
ਹਾਂ, ਤੇ ਨਹੀਂ ਫਿਰ ਵੀ ਘਾਟਾ ਪੈ ਜਾਂਦਾ। ਚਲੋ ਮਹਾਰਾਜ ਨੂੰ ਕਹਿੰਦੇ ਆ ਬਾਈ ਇਹ ਕੋਈ ਪ੍ਰੋਬਲਮ ਨਾ ਆਵੇ ਹਨਾ, ਵਧੀਆ ਤੇਰੀ ਵਿਕੇ।
ਹਾਂ, ਆਪਣੇ ਕੰਨੇ ਮਿਹਨਤ ਫੁੱਲ ਹੁੰਦੀ ਆ ਬਈ, ਬਿਮਾਰੀ ਆਪਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਆਉਣ ਨਹੀਂ ਦਿੰਦੇ।
ਮਿਹਨਤ ਬਹੁਤ ਕਰਦਾ ਗੁਰਵਿੰਦਰ ਕੋਠੇ ਕੋਟ ਸਿੰਘ ਵਾਲੇ। ਠੀਕ ਆ,
ਜਿਹੜੀ ਖਰਾਬ ਹੋਣ ਦੇ ਮੁੱਖ ਕਾਰਨ ਹੁੰਦੇ ਉਹ ਮੀਂਹ ਹੁੰਦਾ ਬਈ।
ਮੀਂਹ ਹੁੰਦਾ ਤੇ ਆ ਮੀਂਹ ਤੋਂ ਬਾਈ ਜਿਹੜਾ ਲਾਤਾ ਪ੍ਰੋਜੈਕਟ।
ਜੇ ਭਾਰੀ ਮੀਂਹ ਆ ਗਿਆ ਤਾਂ ਖਤਮ ਆ ਜੇ। ਹਾਂ, ਮੀਂਹ ਤੋਂ ਲਾਇਆ ਬਈ।
ਤੇ ਗੁਰਵਿੰਦਰ ਬਾਈ ਵਿੱਚ ਹੀ ਰਹਿੰਦਾ, ਵੇਖ ਲਓ ਜਿਹੜਾ ਮੁੜਕਾ ਮੱਥੇ ਤੇ ਆਇਆ ਪਿਆ ਹੈਗਾ। ਤੇ ਮੈਂ ਤਾਂ ਬਸ ਰੀਲ ਹੀ ਬਣਾਉਂਗਾ, ਨਹੀਂ ਮੈਨੂੰ ਤੰਗ ਕਿਸੇ ਨੇ ਕਹਿਣਾ ਵੀ ਆ ਫੇਰ ਆ ਜਾਂਦੇ ਕੈਮਰੇ 'ਚ ਆ ਕੇ। ਤੇ ਠੀਕ ਆ ਬਾਈ, ਜੇ ਕਿਸੇ ਨੇ ਕਰਨਾ ਕੰਮ ਪੰਜਾਬ 'ਚ ਗੋਭੀ ਦੀ ਪਨੀਰੀ ਲਾ ਕੇ ਪੈਸੇ ਕਮਾ ਸਕਦੇ ਆ। ਧੰਨਵਾਦ।